ਬਈ ਤੂੰਬੀ ਦੀ ਬਾਦਸ਼ਾਹਤ ਦਾ ਪੰਗਾ ਹਮੇਸ਼ਾ ਹੀ ਰਿਹਾ ਆ ਯਮਲੇ ਤੇ ਚਮਕੀਲੇ ਦੇ ਵਿੱਚ। ਕਹਿੰਦੇ ਯਮਲੇ ਜੱਟ ਵਰਗੀ ਤੂੰਬੀ ਕੋਈ ਨਹੀਂ ਵਜਾ ਸਕਦਾ, ਪਰ ਕੁਝ ਲੋਕ ਕਹਿੰਦੇ ਆ ਚਮਕੀਲੇ ਵਰਗੀ ਤੂੰਬੀ ਵੀ ਕੋਈ ਨਹੀਂ ਵਜਾ ਸਕਦਾ। ਤੂੰਬੀ ਦੇ ਜਿੰਨੇ ਸੁਰ ਹੁੰਦੇ ਆ, ਉਹਨਾਂ ਤੋਂ ਵੱਧ ਕੇ ਹੀ ਚਮਕੀਲਾ ਅੱਗੇ ਜਾਂਦਾ ਸੀਗਾ ਤੇ ਤੂੰਬੀ ਦੀ ਅਖੀਰ ਤੱਕ ਪਹੁੰਚ ਜਾਂਦਾ ਸੀਗਾ। ਤੇ ਜਦੋਂ ਚਮਕੀਲੇ ਦੀ ਤੂੰਬੀ ਟੁਣਕਦੀ ਸੀਗੀ ਹੈ ਨਾ, ਤੇ ਸਟੇਜ ਇੱਕ ਵਾਰੀ ਵੱਜ ਜਾਂਦੀ ਸੀ। ਇਹ ਕਹਿਣਾ ਆ ਜਿਨ੍ਹਾਂ ਨੇ ਲਾਈਵ ਚਮਕੀਲੇ ਨੂੰ ਤੂੰਬੀ ਵਜਾਉਂਦੇ ਸੁਣਿਆ ਆ ਔਰ ਦੇਖਿਆ ਆ ਮੂਹਰੇ ਬੈਠ ਕੇ ਆਪਣੇ ਅੱਖੀਂ, ਔਰ ਜਿਹੜੇ ਨਾਲ ਚਮਕੀਲੇ ਦੇ ਜਾਂਦੇ ਰਹੇ ਉਹ ਕਹਿੰਦੇ ਆ ਤੂੰਬੀ ਦੀ ਜੇ ਗੱਲ ਕਰੀਏ ਤਾਂ ਚਮਕੀਲੇ ਵਰਗੀ ਤੂੰਬੀ ਕੋਈ ਨਾ ਅੱਜ ਤੱਕ ਵਜਾ ਸਕਿਆ ਤੇ ਨਾ ਹੀ ਕੋਈ ਵਜਾਊਗਾ। ਪਰ ਕੁਝ ਲੋਕ ਕਹਿੰਦੇ ਆ ਯਮਲਾ ਜੱਟ ਤੂੰਬੀ ਦਾ ਮਾਹਰ ਸੀਗਾ ਤੇ ਉਹਦੇ ਤੋਂ ਵੱਧ ਕੇ ਕੋਈ ਤੂੰਬੀ ਦਾ ਮਾਹਰ ਨਹੀਂ ਹੋ ਸਕਦਾ। ਪਰ ਇਹ ਆਪੋ ਆਪਣਾ ਮੰਨਣਾ ਆ। ਪਰ ਅਮਰ ਸਿੰਘ ਚਮਕੀਲੇ ਦੀ ਜਿਹੜੀ ਤੂੰਬੀ ਨੂੰ ਵਜਾਉਣ ਦੀ ਮਹਾਰਤ ਸੀ, ਉਹਦੇ ਬਾਰੇ ਸ਼ਮਸ਼ੇਰ ਸੰਧੂ ਵੀ ਇੱਕ ਗੱਲ ਕਰਦਾ ਆਪਣੀ ਇੰਟਰਵਿਊ ਦੇ ਵਿੱਚ। ਉਹ ਵੀ ਕਹਿੰਦਾ ਆ, ਹਾਂ, ਕਹਿੰਦਾ ਚਮਕੀਲੇ ਨੂੰ ਤੂੰਬੀ ਵਜਾਉਣ ਦੇ ਵਿੱਚ ਮਹਾਰਤ ਹਾਸਲ ਸੀਗੀ ਤੇ ਉਹਦੇ ਵਰਗੀ ਤੂੰਬੀ ਵਾਕਈ ਕੋਈ ਨਹੀਂ ਵਜਾ ਸਕਦਾ ਸੀ। ਤੇ ਇਹ ਗੱਲ ਇਸ ਤੇ ਮੋਹਰ ਲਾਉਂਦੀ ਆ ਵੀ ਚਮਕੀਲੇ ਦੀ ਤੂੰਬੀ, ਚਮਕੀਲੇ ਦੀ ਤੂੰਬੀ ਵਜਾਉਣ ਵਰਗੀ ਤੂੰਬੀ ਕੋਈ ਨਹੀਂ ਵਜਾ ਸਕਦਾ। ਜੋ ਮੀਲ ਪੱਥਰ ਤੂੰਬੀ ਵਜਾ ਕੇ ਚਮਕੀਲੇ ਨੇ ਗੱਡਿਆ ਹੈ ਨਾ, ਤੇ ਉਹ ਹਾਲੇ ਤੱਕ ਕੋਈ ਨਾ ਪੱਟ ਸਕਿਆ ਤੇ ਨਾ ਹੀ ਕੋਈ ਪੱਟ ਸਕਦਾ ਆ। ਤੇ ਬਾਬਿਓ, ਤੁਸੀਂ ਇਹਦੇ ਬਾਰੇ ਕੀ ਕਹੋਗੇ, ਜਰੂਰ ਦੱਸਿਓ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ।